ਨਮਾਸ਼ਹਿਰ ਪੁਲਸ ਵੱਲੋਂ ਨਸ਼ੇ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਦੋ ਨਸ਼ਾ ਤਸਕਰਾਂ ਤੋਂ 6 ਕਿਲੋ 100 ਗ੍ਰਾਮ ਅਫੀਮ ਸਮੇਤ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ। ਨਮਾਸ਼ਹਿਰ ਦੇ ਐਸਐਸਪੀ ਮਹਤਾਬ ਸਿੰਘ ਨੇ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ ਸਟਾਫ ਅਤੇ ਪੁਲਸ ਮੁਲਾਜ਼ਮਾਂ ਦੇ ਇੱਕ ਸਾਂਝੇ ਵਿਸ਼ੇਸ਼ ਨਾਕੇ ਦੌਰਾਨ ਦੋ ਨੌਜਵਾਨਾਂ ਨੂੰ ਫੜਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਜਿਨ੍ਹਾਂ ਨੂੰ ਮਾਹਜੋਗ ਅਦਾਲਤ ਵਿੱਚ ਪੇਸ਼ ਕਰਕੇ ਤਿੰਨ ਤਿੰਨ ਦਾ ਆਪਲ ਸਿਨੇਮਾੜਵੀ ਹਾਸਲ ਕੀਤਾ ਗਿਆ ਹੈ ਅਤੇ ਪੁਛ ਗੇ ਇਸ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਜਿਹੜੀ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ ਉਹਦੇ ਵਿੱਚ ਐਸਬੀਐਸ ਨਗਰ ਨੂੰ ਕੱਲ ਇੱਕ ਭਾਰੀ ਕਾਮਯਾਬੀ ਪ੍ਰਾਪਤ ਹੋਈ ਹੈ ਜਦੋਂ ਸਾਡੀ ਸੀਆਈਏ ਦੀ ਟੀਮ ਦੇ ਵਿੱਚ ਐਸਆਈ ਸੁਰਿੰਦਰ ਸਿੰਘ ਪਿੰਡ ਸਜਾਵਲ ਦੇ ਸਜਾਵਲਪੁਰ ਦੇ ਕੋਲ ਗਸ਼ਤ ਕਰਨੀ ਸੀਗੀ ਉੱਥੋਂ ਉਹਨਾਂ ਨੂੰ ਇੱਕ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਪੁਲਿਸ ਪਾਰਟੀ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਉਹ ਮੋਟਰਸਾਈਕਲ ਸਿੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਤੇ ਉੱਥੇ ਸਾਡੇ ਡੀਐਸਪੀ ਡੀ ਪ੍ਰੇਮ ਕੁਮਾਰ ਜੀ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਚੈਕਿੰਗ ਕੀਤੀ ਗਈ ਉਹਨਾਂ ਦੇ ਕੋਲੋਂ 610 ਗ੍ਰਾਮ ਜਿਹੜੀ ਅਫੀਮ ਹੈ ਉਹ ਬਰਾਬਰਤ ਹੋਈ ਹੈ ਇਹਦੇ ਵਿੱਚ ਅਸੀਂ ਦੋ ਜਿਹੜੇ ਫਿਊਜ਼ ਅਰੈਸਟ ਕੀਤੇ ਐ ਇੱਕ ਲਖਦੀਪ ਸਿੰਘ ਉਮਰ 24 ਸਾਲ ਤੇ ਆਕਾਸ਼ਦੀਪ ਸਿੰਘ ਗਿੱਲ ਇਹਦੇ ਵਿੱਚ ਸਦਰ ਨਵਾਂ ਸ਼ਹਿਰ ਦੇ ਵਿੱਚ 18 ਨੰਬਰ ਮੁਕੱਦਮਾ ਅੰਦਰ ਐਨਡੀਪੀਐਸ ਐਕਟ ਦਰਜ ਕੀਤਾ ਗਿਆ ਕਿੱਥੇ ਰਹਨ ਵਾਲੇ ਇਹ ਦੋਵੇਂ ਨਵਾਂ ਸ਼ਹਿਰ ਦੇ ਰਹਿਣ ਵਾਲੇ ਐ ਜਿਹੜਾ ਲਵਦੀਪ ਹੈ ਉਹ ਜੈਨਪੁਰ ਬਲਾਚੌਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਜਿਹੜਾ ਹੈਗਾ ਉਹ ਸਜਾਵਲਪੁਰ ਪਿੰਡ ਦਾ ਹੀ ਰਹਿਣ ਵਾਲਾ ਹੈ ਇਹ ਫਸਟ ਟਾਈਮ ਕੰਮ ਕਰਾਈ ਸਰ ਪਰ ਇਹ ਕੰਮ ਇਹਨਾਂ ਦਾ ਅਸੀਂ ਰਿਕਾਰਡ ਜੋ ਹੁਣ ਤੱਕ ਚੈੱਕ ਕੀਤਾ ਇਹਨਾਂ ਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਬਟ ਅਸੀਂ ਫੇਰ ਵੀ ਇਹ ਇਸ ਚੀਜ਼ ਨੂੰ ਚੈੱਕ ਕਰਾਂਗੇ ਕਿ ਕਿੰਨੇ ਤਿਰਤੂ ਇਹ ਕੰਮ ਕਰ ਰਹੇ ਆ ਇਹ ਆਪਕ ਕਿੱਥੋਂ ਨਹੀਂ ਗਏ ਇਹਦੇ ਵਿੱਚ ਸਾਨੂੰ ਜਿੱਥੋਂ ਇਹ ਲੈ ਕੇ ਆਏ ਆ ਉਹ ਵੀ ਬੰਦੇ ਆਇਡੈਂਟੀਫਾਈਡ ਹੈ ਅਸੀਂ ਉਹ ਬੈਕਵਰਡ ਲਿੰਕ ਕਰ ਰਹੇ ਹਾਂ ਕੁਝ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਅਸੀਂ ਅਜੇ ਰਿਵੀਲ ਨਹੀਂ ਕਰਦੇ ਕਿੰਨਾ ਇ ਕਿ ਕਿਨੇ ਵਾਰ ਖੜਕੇ ਲਿਗਾਇਆ ਸੀ ਇਹ ਇਹਨਾਂ ਦਾ ਕੋਈ ਜਾਣਕਾਰ ਸੀਗਾ ਹਜੇ ਇਹਨਾਂ ਨੇ ਪੇਮੈਂਟ ਕੀਤੀ ਨਹੀਂ ਹੈਗੀ ਉਹ ਇਹਨਾਂ ਨੂੰ ਫੜਾ ਗਿਆ ਸੀ ਬਾਕੀ ਜੋ ਅਸੀਂ ਇਨਵੈਸਟੀਗੇਸ਼ਨ ਦੀ ਸਾਰਾ ਬਾਤ ਇਹ ਜਿਹੜਾ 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 ਅੱਗੇ ਕਿਸੇ ਨਾਲ ਗੱਲਬਾਤ ਹੋਈ ਹੈ ਉਹ ਉਹੀ ਗੱਲ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਕਿੱਥੋਂ ਦਾ ਰਹਿਣ ਵਾਲਾ ਸਾਰਾ ਅਸੀਂ ਉਹ ਤੁਹਾਨੂੰ ਦੁਆਰਾ ਬਰੀਫ ਕਰ ਦਾਂਗੇ ਇਹ ਦੇਣਾ ਕਿਥੋਂ ਪਤਾ ਲੱਗਦਾ ਇਹ ਇਹਨਾਂ ਦੇ ਕਹਿਣ ਮੁਤਾਬਕ ਕਿ ਜੇ ਇਹ ਇੱਥੇ ਲੋਕਲ ਹੀ ਦੇਣਾ ਸੀਗਾ ਬਟ ਕਿਸੇ ਦਾ ਨਾਮ ਹਜੇ ਤੱਕ ਸਾਹਮਣੇ ਨਹੀਂ ਆਇਆ ਸਰ ਇਹਨਾਂ ਤੁਹਾਨੂੰ ਨਹੀਂ ਕਰੋ ਵੀ ਤਾਂ ਆਕਾਸ਼ ਦੀ ਜਿਹੜਾ ਸਜਾਵਲਪੁਰ ਪਿੰਡ ਦਾ ਹੈ ਤੁਸੀਂ ਇੱਕ ਉਸ ਸਾਈਟ ਤੋਂ ਆ ਰਹੇ ਸੀ ਤਾਂ ਇਹ ਇਹ ਜੀ ਇਹ ਬਿਲਕੁਲ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਇਹਦਾ ਜਿਹੜਾ ਆਕਾਸ਼ਦੀਪ ਦਾ ਪਿੰਡ ਵੀ ਉਹੀ ਹੈਗਾ ਤਾਂ ਮੋਸਟਲੀ ਸਾਨੂੰ ਲੱਗਦਾ ਕਿ ਆਪਣੇ ਘਰ ਤੋਂ ਆ ਰਹੇ ਇਹ ਪੈਦਲ ਹੀ ਸੀਗੇ ਸਰ ਨਹੀਂ ਦੋਨੋਂ ਪਲੈਟਿਨਾ ਮੋਟਰਸਾਈਕਲ ਦੇ ਉੱਤੇ ਸੀਗੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀ ਸਰ ਜਿਹੜਾ ਮੋਟਰਸਾਈਕਲ ਹੈ ਵੈਰੀਫਾਈ ਹੋ ਗਿਆ ਚੋਰੀ ਦਾ ਕਿਨਾਂ ਦਾ ਆਪਣਾ ਨਹੀਂ ਨਹੀਂ ਉਹ ਸਾਨੂੰ ਇਹਨਾਂ ਨੇ ਤਾਂ ਕਿਹਾ ਕਿ ਇਹਨਾਂ ਦੇ ਆਪਣੇ ਨਾਮ ਹੈ ਉਹ ਸੀ ਜਿਹੜੀ ਕਾਪੀ ਹੈ ਉਹਨੂੰ ਵੈਰੀਫਾਈ ਕਰਾਂਗੇ ਕਿ ਕਿਹਦੇ ਨਾਮ ਹੈ ਕਿ ਚੋਰੀ ਦਾ ਕਿ ਇਹਨਾਂ ਦਾ ਆਪਣਾ ਹੈ ਉਹ ਰਿਮਾਂਡ ਮਿਲਿਆ ਸਰ ਆ ਇਹਨਾਂ ਨੂੰ ਅੱਜ ਪੇਸ਼ ਕਰਤਾ ਹੈਗਾ ਸਾਨੂੰ 3 ਦਿਨ ਦਾ ਰਿਮਾਂਡ ਜਿਹੜਾ ਮਿਲ ਗਿਆ ਹੈਗਾ ਉਹਦੇ ਵਿੱਚ ਅਸੀਂ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਵਾਂ ਤੇ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਂਦੇ ਸੀ ਤੇ ਕਿ ਇਹਨਾਂ ਨੂੰ ਇਹਨੇ ਵੇਚਣੀ ਸੀ ਸਰ ਇਹਨਾਂ ਦੀ ਏਜ ਕਿੰਨੀ ਹੈ ਜੀ ਇਹ 24 25 ਸਾਲ ਦੀ ਹੈ ਜੀ ਜਿਹੜਾ ਲਵਦੀਪ ਹੈ ਉਹਦੀ 24 ਹੈ ਆਕਾਸ਼ਦੀਪ ਦੀ 28 ਸਾਲ ਉਮਰ ਹੈ ਜੀ ਸਰ ਇਹ ਨੌਜਵਾਨ ਕਿਉਂ ਇਸ ਰਸਤੇ ਤੇ ਤੁਰੇ ਹੋਏ ਹੈਗੇ ਆ ਕਿ ਇਹ ਬਿਲਕੁਲ ਜੀ ਇਹ ਬਿਲਕੁਲ ਇਹ ਤੁਹਾਡਾ ਜਿਹੜਾ ਕਹਿਣਾ ਹੈ ਇਹ ਨੌਜਵਾਨ ਜਿਹੜੇ ਹੈਗੇ ਆ ਇਹ ਬਿਲਕੁਲ ਗਲਤ ਰਾਹ ਤੇ ਜਾ ਰਹੇ ਹੈ ਜਿੱਦਾਂ ਕਿ ਪਹਿਲਾਂ ਵੀ ਅਸੀਂ ਕਈ ਉਪਰਾਲੇ ਕੀਤੇ ਤੇ ਅਸੀਂ ਵੀ ਕਾਫੀ ਚੀਜ਼ਾਂ ਰਾਂ ਜਿੱਦਾਂ ਤੁਸੀਂ ਦੇਖਿਆ ਕਿ ਰੀਸੈਂਟਲੀ ਅਸੀਂ ਕ੍ਰਿਕਟ ਮੈਚ ਵੀ ਕਰਵਾਏ ਸੀ ਇਹਨਾਂ ਨੂੰ ਇਹੀ ਅਸੀਂ ਮੈਸੇਜ ਦੇਣਾ ਚਾਹੁੰਦੇ ਆ ਕਿ ਪੜ੍ਹਾਈ ਵੱਲ ਲੱਗੋ ਤੇ ਕੰਮ ਵੱਲ ਲੱਗੋ ਤੇ ਇਹਨਾਂ ਚੀਜ਼ਾਂ ਤੋਂ ਪਰੇ ਰਹੋ ਸਰ ਕਰਦੇ ਕਿ ਐਕਸਟ੍ਰੀਮ ਚਣ ਕੀ ਕਰਦੇ ਹੈ ਇਹ ਆਕਾਸ਼ ਕੀ ਪੁੱਛਿਆ ਸੀ ਕੀ ਕਰਦੇ ਕੀ ਆ ਪੜ੍ਹਦੇ ਆ ਇਹ ਵੈਸੇ ਤਾਂ ਜੀ ਦਿਹਾੜੀ ਕਰਦੇ ਆ ਕਾਸ਼ਦੀਪ ਜਿਹੜਾ ਹੈਗਾ ਉਹ ਥੋੜੀ ਲੋਕਲ ਖੇਤੀਬਾੜੀ ਕਰਦਾ ਹੈਗਾ ਜੀ ਇਹ ਪੁੱਛ ਕਰ ਕੀ ਪਰਿਵਾਰਕੀ ਕਰਦੇ ਆ ਪਰਿਵਾਰ ਜੀ ਇੱਥੇ ਪਿੰਡ ਹੀ ਰਹਿੰਦੇ ਹੈਗੇ ਇਹ ਉਹ ਵੀ ਖੇਤੀਬਾੜੀ ਦੇ ਵਿੱਚ ਹੀ ਹੈਗੇ ਮਾਨਯੋਗ ਡੀਜੀਪੀ ਪੰਜਾਬ ਦੀਆਂ ਦਾਜਤਾ ਮੁਦਾਵਿਕ ਜਿਹੜੀ ਸਾਡੀ ਨਸ਼ੇ ਦੇ ਖਿਲਾਫ ਮੁਹਿੰਮ ਚੱਲਦੀ ਹੈ ਉਹਦੇ ਵਿੱਚ ਐਸਬੀਐਸ ਨਗਰ ਪੁਲਿਸ ਨੂੰ ਕਾਲ ਇੱਕ ਬੜੀ ਕਾਮਯਾਬੀ ਬਰਾਮਦ ਮਿਲੀ ਹੈਗੀਏ ਸਾਡੇ ਸੀਆਈਏ ਦੇ ਐਸਆਈ ਸੁਰਿੰਦਰ ਸਿੰਘ ਜਦੋਂ ਪਿੰਡ ਸਜਾਵਲਪੁਰ ਦੇ ਕੋਲ ਗਸ਼ਤ ਕਰ ਰਹੇ ਸੀਗੇ ਤਾਂ ਉਧਰੋਂ ਦੋ ਅਣਪਛਾਤੇ ਨੌਜਵਾਨ ਆਂਦੇ ਦਿਖਾਈ ਦਿੱਤੇ ਜਦੋਂ ਉਸ ਮੋਟਰਸਾਈਕਲ ਨੂੰ ਰੋਕਿਆ ਗਿਆ ਉਹ ਮੋਟਰਸਾਈਕਲ ਛੁੱਟ ਕੇ ਭੱਜਣ ਲੱਗੇ ਉਹਨਾਂ ਨੂੰ ਉੱਥੇ ਕਾਬੂ ਕੀਤਾ ਗਿਆ ਤੇ ਉੱਥੇ ਸਾਡੇ ਡੀਐਸਪੀ ਡੀ ਸਾਹਿਬ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਜਦੋਂ ਉਹਨਾਂ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਜਿਹੜੀ 6 ਕਿਲੋ 1 ਅਫੀਮਨਾ ਕੋਲ ਬ੍ਰਾਮਤ ਹੋਈ ਉਹਦੇ ਵਿੱਚ ਅਸੀਂ ਇੱਕ ਐਂਟੀਫੈਸ਼ ਦਾ ਮਕਦਮਾ ਸਦਰ ਨਵਾਂ ਸ਼ਹਿਰ ਦੇ ਵਿੱਚ ਤਰਚ ਕੀਤਾ ਇਹਦੇ ਵਿੱਚ ਦੋ ਅਕਿਊਜ਼ ਨੂੰ ਗਰਾਉਂਡ ਅਪ ਕੀਤਾ ਗਿਆ ਇੱਕ ਲਵਦੀਪ ਸਿੰਘ ਤੇ ਦੂਸਰਾ ਆਕਾਸ਼ਦੀਪ ਸਿੰਘ ਕਿੱਥੇ ਦਾ ਰਹਿਣ ਵਾਲੇ ਨੇ ਇਹ ਦੋਵੇਂ ਨਵਾਂ ਸ਼ਹਿਰ ਦੇ ਹੀ ਰਹਿਣ ਵਾਲੇ ਹੈ ਜਿਹੜਾ ਲਵਦੀਪ ਸਿੰਘ ਹੈਗਾ ਉਹ ਜੈਨਪੁਰ ਥਾਣਾ ਬਲਾਚੌਰ ਦਾ ਰਹਿਣ ਵਾਲਾ ਹੈ ਤੇ ਆਕਾਸ਼ਦੀਪ ਸਿੰਘ ਜਿਹੜਾ ਹੈਗਾ ਉਹ ਸਜਾਵਲਪੁਰ ਥਾਣਾ ਸਦਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ ਇਹ ਬਿਲਕੁਲ ਜੀ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਤਾ ਤੇ 3 ਦਿਨ ਦਾ ਰਿਮਾਂਡ ਮਿਲ ਗਿਆ ਹੈ ਅਸੀਂ ਇਹਦੇ ਵਿੱਚ ਬਿਲਕੁਲ ਦੋਵੇਂ ਫਾਰਵਰਡ ਤੇ ਬੈਕਵਰਡ ਲਿੰਕੇਜ ਜਾਵਾਂਗੇ ਕਿ ਇਹ ਕਿੱਥੋਂ ਲੈ ਕੇ ਆਏ ਸੀ ਤੇ ਇਹਨਾਂ ਨੇ ਕਿਹਨੂੰ ਅੱਗੇ ਵੇਚੀ ਸੀ ਹਲੇ ਕੋਈ ਮਾਮਲਾ ਦਰਜ ਨਹੀਂ ਹਜੇ ਤੱਕ ਸਾਡੀ ਤਫ਼ਰੀਦ ਦੇ ਵਿੱਚ ਇਹਨਾਂ ਦੋਵਾਂ ਖਿਲਾਫ ਕੋਈ ਪਹਿਲਾ ਮਾਮਲਾ ਦਰਜ ਨਹੀਂ ਹੈ ਇਹ ਆਪ ਵੀ ਅਸ਼ਾ ਕਰਦੇ ਸੀ ਇਹ ਬਿਲਕੁਲ ਜੀ ਅਸੀਂ ਇਹਨੂੰ ਚੈੱਕ ਕਰਾਂਗੇ ਸਮਝਦਾ ਕਿ ਆਪ ਵੀ ਕੰਜ਼ਿਊਮ ਕਰਦੇ ਸੀ ਮੋਟਰਸਾਈਕਲ ਚੋਰੀ ਦਾ ਜੂਸ ਕਰ ਰਹੇ ਇਹ ਮੋਟਰਸਾਈਕਲ ਜਿਹੜਾ ਹੈਗਾ ਜੀ ਇਹਨੂੰ ਇਹ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦਾ ਆਪਣਾ ਹੈਗਾ ਬਟ ਫਿਰ ਵੀ ਜਿਹੜੀ ਜੀ ਕਾਪੀ ਹੈਗੀ ਉਹ ਅਸੀਂ ਲੈ ਲਈਏ ਉਹ ਸਾਰਾ ਪਿੱਛੋਂ ਵੈਰੀਫਾਈ ਕਰਾਂਗੇ ਆਟਾ ਦਫ਼ਤਰ ਤੋਂ ਇਹਦੇ ਵਿੱਚ ਤਾਂ ਇਹ ਅਲੱਗ-ਅਲੱਗ ਕੀਮਤ ਹੈਗੀ ਆ ਬਿਲਕੁਲ ਲੋਕਰ ਅਲੱਗ ਹੈ ਜਿੱਥੋਂ ਲੈ ਕੇ ਜਾਂਦੇ ਆ ਜਿਵੇਂ ਪਹਿਲੇ ਪੜਾਜ ਕੁਸ਼ੋਰ ਹੋਈ ਸੈਕਿੰਡ ਪੜਾਜ ਤੀਜੇ ਪੜਾਜ ਤਾਂ ਇਹਨਾਂ ਦੀ ਕੀਮਤ ਬਦਲਦੀ ਰਹਿੰਦੀ ਹੈ ਅਸੀਂ ਇਹਨੂੰ ਅਕਾਊਂਟ ਫੋਰ ਨਹੀਂ ਕਰ ਸਕਦੇ ਇਸ ਤੋਂ ਪਹਿਲਾਂ ਤੋਂ ਵੀ ਲੈ ਕੇ ਆਇਆ ਮਾਲ ਹੀ ਦੱਸਿਆ ਹੋਣਾ ਕੋਈ ਇਹ ਜੀ ਬਿਲਕੁਲ ਤਫਤੀਸ਼ ਦਾ 파ਟਾ ਸਾਨੂੰ ਜੋ ਹੁਣ ਤੱਕ ਲੱਗਦਾ ਹੈਗਾ ਕਿ ਹਾਂ ਪਹਿਲਾਂ ਵੀ ਇਹ ਕੰਮ ਕਰਦੇ ਰਹੇ ਬਟ ਇਹਨਾਂ ਦੇ ਕੋਈ ਮੁਕਦਮਾ ਦਰਜ ਨਹੀਂ ਹੈ ਸਰ ਐਡੀ ਵੱਡੀ ਖੇਪ ਹੈ ਪਰਚੀ ਵੀ ਤਾਂ ਨਹੀਂ ਵੇਚੀ ਹੋਣੀ ਸਿੱਟਾ ਹੋਣੀ ਵੀ ਤਾਂ ਡਿਲੀਵਰ ਕਰਨ ਜਾ ਰਹੇ ਹੋਣੇ ਬਿਲਕੁਲ ਜੀ ਸਾਨੂੰ ਵੀ ਇਹ ਹੀ ਲੱਗਦਾ ਅਸੀਂ ਪਿੱਛੇ ਤੱਕ ਵੀ ਜਾਵਾਂਗੇ ਕੀ ਪਤਾ ਹੋ ਸਕਦਾ ਕਿ ਜਿੱਥੋਂ ਇਹ ਲੈ ਕੇ ਆਂਦੇ ਆ ਉੱਥੋਂ ਹੋਰ ਜ਼ਿਆਦਾ ਹੋ ਰਿਕਵਰੀ ਹੋ ਸਕੋ ਹੋਰ ਵੀ ਕੁਝ ਹੋਊਗੀ ਨਜ਼ਰ ਆਣੇਗੀ ਦੂਈ ਸੀ ਇਹ ਹਜੇ ਤੱਕ ਤਾਂ ਜੀ ਦੂਈ ਦੂਈ ਦਾ ਨਾਮ ਸਾਹਮਣੇ ਆਇਆ ਅਸੀਂ ਬੈਕਵਰਡ ਲਿੰਕ ਦੇ ਵਿੱਚ ਜਾਵਾਂਗੇ ਸਾਨੂੰ ਲੱਗਦਾ ਕਿ ਕਿਸੇ ਹੋਰ ਦਾ ਵੀ ਨਾਮ ਸਾਹਮਣੇ ਆ ਸਕਦਾ ਐਂਡ ਐਂਡੀ ਕਿਸ ਦਾ ਮਮਾ ਕੀ ਰਿਮਾਂਡ ਕਿ ਜਿੰਨਾ ਪਛੇ ਇਹ ਨੂੰ ਅੱਜ ਹੀ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਸੀ ਸਾਨੂੰ 3 ਦਿਨ ਦਾ ਰਿਮਾਂਡ ਮਿਲਿਆ